ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਬਾਣੀ ਅਕਾਲ ਉਸਤਤ, ਇਸ ਦੀ ਵਿਆਖਿਆ। ਆਓ ਸੰਗਤ ਜੀ, ਅੱਗੇ ਮਹਾਰਾਜ ਦੇਖਦੇ ਹਾਂ ਕੀ ਫਰਮਾਨ ਕਰਦੇ ਹਨ। ਕਹੂੰ ਜਛ ਗੰਧਰਬ ਉਰਗ ਕਹੂੰ ਵਿਦਿਆਧਰ। ਮਹਾਰਾਜ ਕਹਿੰਦੇ ਹਨ ਕਿ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਕਿਤੇ ਆਪ ਯਸ਼, ਯਸ਼ ਭਾਵ ਕੀ ਹੈ ਕਿ ਦੇਵ ਲੋਕ ਦੇ ਸਾਜਿੰਦੇ ਹੋ, ਕਿਤੇ ਆਪ ਗੰਧਰਬ ਹੋ। ਗੰਧਰਬ ਤੋਂ ਭਾਵ ਹੈ ਕਿ ਦੇਵ ਲੋਕ, ਦੇਵਤਾ ਲੋਕ ਦੇ ਜੋ ਗਵੱਈਏ ਹਨ ਉਹਨਾਂ ਨੂੰ ਗੰਧਰਬ ਕਿਹਾ ਗਿਆ ਹੈ। ਉਰਗ, ਉਰਗ ਤੋਂ ਭਾਵ ਕਹੀਏ ਕਿ ਕਿਤੇ ਆਪ ਸੱਪ ਹੋ। ਕਹੂੰ ਵਿਦਿਆਧਰ, ਵਿਦਿਆਧਰ ਤੋਂ ਭਾਵ ਹੈ ਪ੍ਰਿਥਵੀ, ਕਹਿਣ ਤੋਂ ਭਾਵ ਕਿ ਧਰਤੀ ਤੇ ਸਵਰਗ ਦੇ ਵਿਚਕਾਰ ਰਹਿਣ ਵਾਲੇ ਇੱਕ ਖਾਸ ਕਿਸਮ ਦੇ ਪ੍ਰਜਾਤੀ ਦੇ ਦੇਵਤੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਭਏ ਕਿੰਨਰ, ਅਤੇ ਕਿਤੇ ਕੁਸ਼ੇਰ ਦੀ ਸਭਾ ਦੇ ਨਚਾਰ। ਸੰਗਤ ਜੀ, ਜੋ ਨੱਚਣ ਵਾਲੇ ਹੁੰਦੇ ਹਨ, ਨਚਾਰ ਹੁੰਦੇ ਹਨ, ਕਿੰਨਰ ਜਿਨ੍ਹਾਂ ਨੂੰ ਕਿਹਾ ਗਿਆ ਹੈ, ਉਹਨਾਂ ਦੇ ਵਿੱਚ ਵੀ ਮਹਾਰਾਜ ਜੀ ਨੇ ਆਪ ਦਾ ਦਰਸ਼ਨ ਕੀਤਾ ਹੈ। ਮਹਾਰਾਜ ਕਹਿੰਦੇ ਹਨ ਕਿ ਉਹਨਾਂ ਦੇ ਵਿੱਚ ਵੀ ਆਪ ਦੀ ਜੋਤ ਹੈ। ਪਿਸਾਚ, ਪਿਸਾਚ ਤੋਂ ਭਾਵ ਹੈ ਮਾਸ ਖਾਣ ਵਾਲੇ, ਜਿਸ ਦਾ ਧੜ ਮਨੁੱਖ ਦਾ ਤੇ ਮੂੰਹ ਘੋੜੇ ਦਾ ਹੁੰਦਾ ਹੈ, ਕਿਤੇ ਮਾਸਾਹਾਰੀ ਜੀਵ ਹੋ। ਕਹੂੰ ਪ੍ਰੇਤ ਹੋ, ਅਤੇ ਕਿਤੇ ਡਰਾਉਣੀ ਸ਼ਕਲ ਵਾਲੇ ਪਿਸਾਚਾਂ ਦੀ ਇੱਕ ਜਾਤੀ, ਭੂਤਾਂ ਪ੍ਰੇਤਾਂ ਦੇ ਵਿੱਚ ਵੀ ਆਪ ਦਾ ਵਾਸ ਹੀ ਹੈ। ਹਰ ਇੱਕ ਕਣ ਕਣ ਦੇ ਵਿੱਚ ਆਪ ਜੀ ਦੀ ਜੋਤ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਭੂਤਾਂ ਪ੍ਰੇਤਾਂ ਦੇ ਵਿੱਚ ਵੀ ਆਪ ਹੀ ਵਸਦੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਹੋਏ ਕੈ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ। ਮਹਾਰਾਜ ਕਹਿੰਦੇ ਹਨ ਕਿ ਕਿਤੇ ਤੁਸੀਂ ਹਿੰਦੂਆਂ ਦੇ ਵਿੱਚ ਆਪ ਸਮਾਏ ਕੇ ਗਾਇਤਰੀ ਮੰਤਰ ਦਾ ਗੁਪਤ ਰੂਪ ਵਿੱਚ ਜਾਪ ਕਰ ਰਹੇ ਹੋ। ਕਹੂੰ ਹੋਏ ਕੈ ਤੁਰਕਾ, ਅਤੇ ਕਿਤੇ ਮੁਸਲਮਾਨਾਂ ਦੇ ਵਿੱਚ ਪੁਕਾਰੇ ਬਾਂਗ ਦੇਤ ਹੋ, ਸਮਾਏ ਹੋ, ਉੱਚੀ ਉੱਚੀ ਆਵਾਜ਼ ਨਾਲ ਨਮਾਜ਼ ਲਈ ਬਾਂਗ ਦੇ ਰਹੇ ਹੋ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕਿਤੇ ਤਾਂ ਤੁਸੀਂ ਗੁਪਤ ਹਿੰਦੂਆਂ ਦੇ ਰੂਪ ਦੇ ਵਿੱਚ ਗਾਇਤਰੀ ਦਾ ਮੰਤਰ ਜਾਪ ਕਰ ਰਹੇ ਹੋ, ਜੋ ਕਿਸੇ ਨੂੰ ਪਤਾ ਵੀ ਨਹੀਂ ਚੱਲ ਰਿਹਾ, ਅਤੇ ਕਿਤੇ ਸ਼ਰੇਆਮ ਲੋਕਾਂ ਦੇ ਵਿੱਚ ਉੱਚੀ ਉੱਚੀ ਪੁਕਾਰ ਕੇ ਨਮਾਜ਼ ਪੜ੍ਹਨ ਦੇ ਵਾਸਤੇ ਬਾਂਗ ਦੇ ਰਹੇ ਹੋ।
ਆਪ ਜੀ ਦੇ ਰੂਪ ਅਨੇਕ ਹਨ, ਹਰ ਇੱਕ ਜੋਤ ਦੇ ਵਿੱਚ ਆਪ ਸਮਾਏ ਹੋਏ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਕੋਕ ਕਾਬ ਹੋਏ ਕੈ ਕੁਰਾਨ ਕੋ ਪੜਤ ਮਤ। ਕੋਕ ਤੋਂ ਭਾਵ ਕਹੀਏ ਪੰਡਤ ਕੋਕ। ਸਾਧ ਸੰਗਤ ਜੀ, ਕਹੂੰ ਕੋਕ ਕਾਬ ਕਾਮ ਸ਼ਾਸਤਰ, ਜਿਸਨੇ ਕਾਮ ਦਾ ਗ੍ਰੰਥ ਲਿਖਿਆ ਹੈ, ਕਾਮ ਦੇ ਉੱਪਰ ਜਿਸਨੇ ਲਿਖਿਆ ਹੈ। ਕਿਤੇ ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਕਾਮ ਦੇ ਗ੍ਰੰਥ ਪੜ੍ਹ ਰਹੇ ਹੋ। ਕਾਵਿ ਤੋਂ ਭਾਵ ਹੈ ਕਵਿਤਾ। ਕਿਤੇ ਕਵੀ ਰੂਪ ਹੋ ਕੇ ਕੋਕ ਸ਼ਾਸਤਰ ਦੀ ਕਵਿਤਾ ਪੜ੍ਹਦੇ ਹੋ, ਕਾਮ ਰੂਪ ਦੇ ਗ੍ਰੰਥ ਪੜ੍ਹ ਰਹੇ ਹੋ। ਅਤੇ ਅੱਗੇ ਮਹਾਰਾਜ ਕਹਿੰਦੇ ਹਨ ਪੁਰਾਨ ਕੋ ਪੜਤ ਮਤ, ਅਤੇ ਕਿਤੇ ਪੁਰਾਨਾਂ ਦੇ ਉਪਦੇਸ਼ਾਂ ਨੂੰ ਪੜ੍ਹਦੇ ਹੋ। ਦੇਖੋ, ਨੈਗੇਟਿਵ ਅਤੇ ਪੋਜ਼ੀਟਿਵ ਦੋਵਾਂ ਵਿੱਚ ਹੀ ਪਰਮਾਤਮਾ ਦੀ ਹੋਂਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਸ ਰਹੇ ਹਨ ਕਿ ਕਿਤੇ ਆਪ ਕਾਮ ਸ਼ਾਸਤਰ ਪੜ੍ਹ ਰਹੇ ਹੋ, ਕਿਤੇ ਆਪ ਪੁਰਾਣ ਦੇ ਉਪਦੇਸ਼ਾਂ ਨੂੰ ਪੜ੍ਹ ਰਹੇ ਹੋ, ਦੋਵਾਂ ਵਿੱਚ ਆਪ ਹੀ ਹੋ, ਆਪ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਤਹੂੰ ਕੁਰਾਨ ਕੋ ਨਿਧਾਨ ਜਾਣ ਲੇਤ ਹੋ। ਕਿਤੇ ਆਪ ਗਿਆਨੀ ਹੋ ਕੇ ਕੁਰਾਨ ਦੇ ਸਿਧਾਂਤ ਨੂੰ ਸਮਝ ਲੈਂਦੇ ਹੋ। ਕਿਤੇ ਮਹਾਰਾਜ ਆਪ ਗਿਆਨੀ ਹੋ ਅਤੇ ਕੁਰਾਨ ਦੇ ਸਿਧਾਂਤ ਨੂੰ ਸਮਝ ਲੈਂਦੇ ਹੋ ਅਤੇ ਉਸ ਦੇ ਉੱਪਰ ਚੱਲਦੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਰੀਤ ਕਹੂੰ ਤਾਂ ਸਿਉ ਵਿਪਰੀਤ। ਕਿਤੇ ਤੇ ਵੇਦਾਂ ਦੀ ਮਰਿਆਦਾ ਦੇ ਅਨੁਸਾਰ, ਵੇਦਾਂ ਦੀ ਰੀਤ ਦੇ ਅਨੁਸਾਰ ਆਪ ਵਾਹਿਗੁਰੂ ਸੱਚੇ ਪਾਤਸ਼ਾਹ ਚੱਲਦੇ ਹੋ ਅਤੇ ਕਿਤੇ ਇਸ ਦੇ ਉਲਟ ਵੀ ਚੱਲਦੇ ਹੋ। ਕਹੂੰ ਤਾਂ ਸਿਉ ਵਿਪਰੀਤ, ਵਿਪਰੀਤ ਤੋਂ ਭਾਵ ਕਹੀਏ ਕਿ ਵਿਪਰੀਤ ਉਲਟ, ਮਰਿਆਦਾ ਦੇ ਉਲਟ ਚੱਲਦੇ ਹੋ, ਵੇਦਾਂ ਦੀ ਮਰਿਆਦਾ ਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸੁਮੇਤ ਹੋ। ਤੇ ਕਿਤੇ ਆਪ ਤਿੰਨਾਂ ਗੁਣਾਂ ਤੋਂ ਨਿਰਲੇਪ ਹੋ, ਤਿੰਨ ਗੁਣਾਂ ਤੋਂ ਕਿਤੇ ਆਪ ਵੱਖ ਹੋ। ਸਾਧ ਸੰਗਤ ਜੀ, ਪਿਛਲੇ ਭਾਗ ਦੇ ਵਿੱਚ ਜੋ ਅਖੀਰ ਤੇ ਪੰਕਤੀ ਆਈ ਸੀ, ਉਸ ਦੇ ਅਖੀਰ ਤੇ ਵੀ ਇਹੀ ਪੰਕਤੀਆਂ ਆਈਆਂ ਸੀ ਦੋ, ਉਸ ਦੇ ਅਰਥ ਵੀ ਇਹੀ ਸਨ। ਅਤੇ ਕਿਤੇ ਆਪ ਸਾਰੇ ਗੁਣਾਂ ਦੇ ਨਾਲ ਭਰਪੂਰ ਹੋ ਅਤੇ ਕਿਤੇ ਆਪ ਗੁਣਾਂ ਤੋਂ ਕਈ ਕੋਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੂਰ ਹੋ।
ਮਹਾਰਾਜ ਅੱਗੇ ਕਹਿੰਦੇ ਹਨ ਕਿ ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ। ਕਿਤੇ ਆਪ ਦੇਵਤਿਆਂ ਦੀ ਸਭਾ ਦੇ ਵਿੱਚ, ਦੀਵਾਨ ਤੋਂ ਭਾਵ ਹੈ ਸਭਾ, ਦੇਵਤਾਨ ਤੋਂ ਭਾਵ ਹੈ ਦੇਵਤਿਆਂ ਦੀ ਸਭਾ ਦੇ ਵਿੱਚ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਆਪ ਬਿਰਾਜਮਾਨ ਹੋ। ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ। ਅਤੇ ਕਿਤੇ ਆਪ ਦੈਂਤਾਂ ਨੂੰ ਹੰਕਾਰ ਵਾਲੀ ਬੁੱਧੀ ਪ੍ਰਦਾਨ ਕਰਦੇ ਹੋ। ਕਿਤੇ ਮਹਾਰਾਜ ਆਪ ਦੇਵਤਿਆਂ ਦੀ ਸਭਾ ਦੇ ਵਿੱਚ ਬੈਠੇ ਹੋ ਤੇ ਕਿਤੇ ਦੈਂਤਾਂ ਨੂੰ ਹੰਕਾਰ ਵਾਲੀ ਬੁੱਧੀ ਪ੍ਰਦਾਨ ਕਰ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ। ਮਹਾਰਾਜ ਕਿਤੇ ਆਪ ਇੰਦਰ ਰਾਜੇ ਨੂੰ ਦੇਵਤਿਆਂ ਦੇ ਰਾਜੇ ਦੀ ਪਦਵੀ ਦੇ ਰਹੇ ਹੋ, ਨਿਵਾਜ ਰਹੇ ਹੋ। ਕਹੂੰ ਇੰਦਰ ਪਦਵੀ ਛਪਾਏ ਛੀਨ ਲੇਤ ਹੋ। ਅਤੇ ਕਿਤੇ ਉਸੇ ਇੰਦਰ ਪਾਸੋਂ ਉਸ ਨੂੰ ਦਿੱਤੀ ਪਦਵੀ ਖੋਹ ਰਹੇ ਹੋ, ਪਰ ਆਪ ਹੀ ਸਭ ਕਾਰਜ ਕਰ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਤਹੂੰ ਵਿਚਾਰ ਅਵਿਚਾਰ ਕੋ ਵਿਚਾਰਤ ਹੋ। ਅਤੇ ਕਿਤੇ ਤੁਸੀਂ ਆਪ ਸ਼ੁਭ ਵਿਚਾਰਾਂ ਦੇ ਵਿਚਾਰ ਕਰਦੇ ਹੋ ਅਤੇ ਕਿਤੇ ਅਸ਼ੁਭ ਤੋਂ ਭਾਵ ਹੈ ਕਿ ਗਲਤ ਵਿਚਾਰਾਂ ਦੇ ਵਿਚਾਰ ਕਰਦੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਨਿਜ ਨਾਰ ਪਰ ਨਾਰ ਕੇ ਨਿਕੇਤ ਹੋ। ਨਿਜ ਨਾਰ ਤੋਂ ਭਾਵ ਕਹੇ ਕਿ ਆਪਣੀ, ਕਿਤੇ ਆਪ ਸਵੈ ਨਾਰੀ ਨੂੰ ਭੋਗ ਰਹੇ ਹੋ। ਕਹਿਣ ਤੋਂ ਭਾਵ ਹੈ ਕਿ ਕਿਤੇ ਆਪ ਆਪਣੀ ਨਾਰੀ ਨੂੰ, ਆਪਣੀ ਘਰਵਾਲੀ ਨੂੰ ਕਹਿ ਸਕਦੇ ਹਾਂ ਕਿ ਭੋਗ ਰਹੇ ਹੋ ਅਤੇ ਕਿਤੇ ਪਰਾਈ ਇਸਤਰੀ ਦੇ ਨਾਲ ਰੰਗ ਮਾਣ ਰਹੇ ਹੋ, ਅਤੇ ਦੋਹਾਂ ਵਿੱਚ ਵੀ ਆਪ ਦੀ ਹੀ ਜੋਤ ਸਮਾਈ ਹੈ, ਚਾਹੇ ਉਹ ਨਿਜ ਨਾਰ ਪਰ ਨਾਰ ਕੇ ਚਾਹੇ ਨਿਕੇਤ ਹੋ, ਚਾਹੇ ਪਰਾਈ ਇਸਤਰੀ ਦੇ ਨਾਲ ਸੰਗ ਕਰ ਰਹੇ ਹੋ, ਪਰ ਜੋਤ ਮਹਾਰਾਜ ਆਪ ਦੀ ਹੀ ਹੈ, ਅਕਾਲ ਦੀ ਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਰੀਤ ਕਹੂੰ ਤਾਂ ਸਿਉ ਵਿਪਰੀਤ। ਫਿਰ ਸਾਧ ਸੰਗਤ ਜੀ ਉਹੀ ਪੰਕਤੀਆਂ ਆਈਆਂ ਹਨ। ਕਿਤੇ ਆਪ ਰੇਦਾਂ ਵੇਦਾਂ ਦੀ ਰੀਤ ਦੇ ਅਨੁਸਾਰ ਚੱਲਦੇ ਹੋ ਤੇ ਕਿਤੇ ਇਸ ਤੋਂ ਉਲਟ ਚੱਲਦੇ ਹੋ। ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ। ਕਿਤੇ ਆਪ ਇਹਨਾਂ ਤਿੰਨਾਂ ਗੁਣਾਂ ਦੇ ਨਾਲ ਨਿਰਲੇਪ ਹੋ ਅਤੇ ਕਿਤੇ ਆਪ ਸਾਰਿਆਂ ਗੁਣਾਂ ਦੇ ਨਾਲ ਭਰਪੂਰ ਹੋ। ਰਜੋਗੁਣ, ਤਮੋਗੁਣ, ਸਤੋਗੁਣ, ਸਾਧ ਸੰਗਤ ਜੀ ਇਸ ਤੋਂ ਕਿਤੇ ਦੂਰ ਹੋ ਅਤੇ ਕਿਤੇ ਸਾਰੇ ਗੁਣਾਂ ਦੇ ਨਾਲ ਭਰਪੂਰ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਸ਼ਸਤਰ ਧਾਰੀ ਕਹੂੰ ਵਿਦਿਆ ਕੇ ਵਿਚਾਰੀ। ਕਿਤੇ ਆਪ ਸ਼ਸਤਰਾਂ ਦੇ ਧਾਰਨੀ ਹੋ, ਸ਼ਸਤਰਧਾਰੀ ਹੋ ਕਹੂੰ ਵਿੱਦਿਆ ਕੇ ਵਿਚਾਰੀ ਤੋਂ ਭਾਵ ਹੈ ਕਿਤੇ ਆਪ ਪੰਡਤ ਬਣ ਕੇ ਵੇਦਾਂ ਦੀ ਵਿਚਾਰ ਕਰਦੇ ਹੋ, ਬੜੇ ਗਿਆਨਵਾਨ ਹੋ, ਤੇ ਕਿਤੇ ਸ਼ਸਤਰਧਾਰੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਮਾਰਤ ਆਹਾਰੀ, ਕਿਤੇ ਆਪ ਹਵਾ ਭਖ ਕੇ ਗੁਜ਼ਾਰਾ ਕਰਨ ਵਾਲੇ ਹੋ। ਕਹੂੰ ਨਾਰ ਕੇ ਨਿਕੇਤ ਹੋ, ਅਤੇ ਕਿਤੇ ਆਪ ਕਿਤੇ ਜਲ ਦੇ ਘਰ ਸਾਗਰ ਦੇ ਵਾਸੀ ਹੋ। ਕਿਤੇ ਤਾਂ ਮਹਾਰਾਜ ਕਹਿੰਦੇ ਹਨ ਕਿ ਆਪ ਹਵਾ ਭਖ ਕੇ ਗੁਜ਼ਾਰਾ ਕਰਦੇ ਹੋ ਅਤੇ ਕਿਤੇ ਜਲ ਦੇ ਘਰ ਦੇ ਸਾਗਰ ਦੇ ਵਾਸੀ ਹੋ। ਕਹਿਣ ਤੋਂ ਭਾਵ ਕਿ ਕਿਤੇ ਆਪ ਹਵਾ ਦੇ ਵਿੱਚ ਰਹਿੰਦੇ ਹੋ, ਜਿਵੇਂ ਪੰਛੀ ਹਵਾ ਦੇ ਵਿੱਚ ਰਹਿੰਦੇ ਹਨ। ਜਲ ਦੇ ਵਾਸੀ ਹੋ, ਕਿਤੇ ਜਲ ਦੇ ਵਿੱਚ ਆਪ ਦਾ ਵਾਸ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਦੇਵ ਬਾਣੀ ਕਹੂੰ ਸਾਰਦਾ ਭਵਾਨੀ। ਦੇਵ ਬਾਣੀ ਹੈ ਦੇਵ ਬਾਣੀ, ਦੇਵ ਬੋਲੀ ਸੰਸਕ੍ਰਿਤ। ਕਿਤੇ ਆਪ ਦੇਵ ਬਾਣੀ ਸੰਸਕ੍ਰਿਤ ਦਾ ਉਚਾਰਨ ਕਰਦੇ ਹੋ। ਦੇਵ ਬਾਣੀ ਸਾਧ ਸੰਗਤ ਜੀ ਸੰਸਕ੍ਰਿਤ ਨੂੰ ਕਿਹਾ ਜਾਂਦਾ ਹੈ। ਸਾਰਦਾ ਤੋਂ ਭਾਵ ਹੈ ਵਿੱਦਿਆ ਦੀ ਦੇਵੀ ਸਰਸਵਤੀ। ਕਿਤੇ ਆਪ ਵਿੱਦਿਆ ਦੀ ਦੇਵੀ ਸਰਸਵਤੀ ਹੋ ਤੇ ਕਿਤੇ ਦੁਰਗਾ ਰੂਪ ਹੋ। ਭਵਾਨੀ ਤੋਂ ਭਾਵ ਹੈ ਦੁਰਗਾ, ਇਸ ਨੂੰ ਮਾਇਆ ਵੀ ਕਿਹਾ ਜਾਂਦਾ ਹੈ, ਦੁਰਗਾ ਹੈ। ਅੱਗੇ ਮਹਾਰਾਜ ਕਹਿੰਦੇ ਨੇ ਕਹੂੰ ਮੰਗਲਾ ਮਿੜਾਨੀ, ਕਹੂੰ ਸ਼ਿਆਮ ਕਹੂੰ ਸੇਤ ਹੋ। ਕਿਤੇ ਆਪ ਖੁਸ਼ੀ ਦੇਣ ਵਾਲੀ ਪਾਰਬਤੀ ਦਾ ਰੂਪ ਹੋ ਅਤੇ ਕਾਲੇ ਰੰਗ ਵਿੱਚ ਰੂਪਮਾਨ ਹੋ ਅਤੇ ਕਿਤੇ ਸਫੇਦ ਰੰਗ ਵਾਲੇ ਦਿਖਾਈ ਦਿੰਦੇ ਹੋ, ਜਿਹਨੂੰ ਮਹਾਰਾਜ ਕਹਿੰਦੇ ਹਨ ਕਿ ਕਹੂੰ ਸ਼ਾਮ ਕਹੂੰ ਸੇਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਧਰਮ ਧਾਮੀ ਕਹੂੰ ਸਰਬ ਠੌਰ ਗਾਮੀ। ਕਿਤੇ ਆਪ ਧਰਮ ਦੀ ਪਾਲਣਾ ਕਰਨ ਵਾਲੇ ਗ੍ਰਸਤੀ ਹੋ ਅਤੇ ਕਿਤੇ ਆਪ ਸਾਰੇ ਸਥਾਨਾਂ ਵਿੱਚ ਵਿਚਰਨ ਵਾਲੇ ਸਾਧੂ ਹੋ। ਧਰਮ ਧਾਮੀ ਤੋਂ ਭਾਵ ਹੈ ਧਰਮ ਦੀ ਪਾਲਣਾ ਕਰਨ ਵਾਲੇ ਗ੍ਰਸਤੀ, ਸਰਬ ਠੌਰ ਗਾਮੀ ਤੋਂ ਭਾਵ ਹੈ ਸਾਰੇ ਸਥਾਨਾਂ ਵਿੱਚ ਵਿਚਰਨ ਵਾਲੇ ਸਾਧੂ, ਜੋ ਕਿਤੇ ਇੱਕ ਸਥਾਨ ਤੇ ਨਹੀਂ ਬਹਿੰਦੇ, ਯਾਤਰਾ ਕਰਦੇ ਰਹਿੰਦੇ ਹਨ। ਕਿਤੇ ਆਪ ਉਹ ਹੋ ਅਤੇ ਕਿਤੇ ਆਪ ਗ੍ਰਸਤੀ ਹੋ, ਪਰ ਦੋਵਾਂ ਦੇ ਵਿੱਚ ਆਪ ਦੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਜਤੀ ਕਹੂੰ ਕਾਮੀ। ਕਿਤੇ ਆਪ ਸੰਜਮ ਵਿੱਚ ਜੀਵਨ ਬਿਤਾਉਣ ਵਾਲੇ ਹੋ ਅਤੇ ਕਿਤੇ ਆਪ ਕਾਮ ਵਾਸਨਾ ਦੇ ਨਾਲ ਭਰੇ ਹੋਏ ਹੋ, ਪਰ ਦੋਹਾਂ ਦੇ ਵਿੱਚ ਆਪ ਦੀ ਹੀ ਜੋਤ ਹੈ। ਇਹਨੂੰ ਸਾਧ ਸੰਗਤ ਜੀ ਕਹਿੰਦੇ ਹਨ ਸਮ ਦ੍ਰਿਸ਼ਟੀ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਨ ਦਿਖਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਜਤੀ ਕਹੂੰ ਕਾਮੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਦੇਤ ਕਹੂੰ ਲੇਤ ਹੋ, ਕਿਤੇ ਜੀਵਾਂ ਨੂੰ ਦੇਣ ਵਾਲੇ ਹੋ ਅਤੇ ਕਿਤੇ ਦਾਨ ਲੈਣ ਵਾਲੇ ਭਿਖਾਰੀ ਹੋ। ਕਿਤੇ ਇੱਕ ਦੇਣ ਵਾਲਾ ਹੈ ਤੇ ਕਿਤੇ ਇੱਕ ਭੀਖ ਲੈਣ ਵਾਲਾ ਹੈ, ਤੇ ਦੋਹਾਂ ਦੇ ਵਿੱਚ ਹੀ ਆਪ ਦੀ ਦੀ ਜੋਤ ਸਮਾਈ ਹੋਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਰੀਤ ਕਹੂੰ ਤਾਂ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ। ਸਾਧ ਸੰਗਤ ਜੀ, ਕਿਤੇ ਆਪ ਵੇਦਾਂ ਦੀ ਰੀਤ ਅਨੁਸਾਰ ਚੱਲਦੇ ਹੋ, ਕਿਤੇ ਇਸ ਤੋਂ ਵਿਪਰੀਤ ਚੱਲਦੇ ਹੋ। ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਤੋਂ ਭਾਵ ਕਿਤੇ ਆਪ ਤਿੰਨਾਂ ਗੁਣਾਂ ਤੋਂ ਭਿੰਨ ਹੋ, ਨਿਆਰੇ ਹੋ, ਨਿਰਲੇਪ ਹੋ, ਤੇ ਕਿਤੇ ਸਾਰੇ ਗੁਣਾਂ ਦੇ ਨਾਲ ਆਪ ਮਹਾਰਾਜ ਭਰੇ ਹੋਏ ਹੋ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਵੀ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।